ਕੀ ਹਾਲ ਚਾਲ ਹੈ ਜੀ ਸਾਰਿਆਂ? ਠੀਕ ਠਾਕ ਹੋ? ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਵੜ ਗਏ ਆਪਣੀ ਜਾਲ 'ਚ। ਆਪਾਂ ਕੁੱਟੇ ਸੀ ਇੱਟਾਂ ਦੇ ਰੋੜੇ, ਕਬੂਤਰਾਂ ਨੂੰ ਪਾਏ ਰੋੜੇ। ਇਹ ਵੀ ਕਹਿੰਦੇ ਬਹੁਤ ਵਿਟਾਮਿਨ ਹੀ ਹੈ ਇੱਕ ਤਰ੍ਹਾਂ ਦਾ। ਤੇ ਨਾਲੇ ਲਾਇਆ ਰੰਗ ਇਹਨਾਂ ਦੇ ਮੌਰਾਂ ਦੇ ਉੱਪਰ। ਇੱਕ ਬਾਈ ਦਾ ਆਪਾਂ ਨੂੰ ਕਮੈਂਟ ਆਇਆ ਸੀ, ਕਹਿੰਦਾ ਬਾਈ ਅਖਬਾਰ ਧਰਦੀ ਵਿੱਚ ਟੋਕਰੀਆਂ ਦੇ। ਅਖਬਾਰ ਯਾਰ ਧਰੇ ਨਹੀਂ ਅਸੀਂ। ਕਿਉਂ ਧਰੇ ਅਸੀਂ? ਪਹਿਲੇ ਪਹਿਲੇ ਲਾਈਆਂ ਸੀ ਨਾ, ਪਹਿਲਾਂ ਪਹਿਲਾਂ ਨਵੀਆਂ ਜੋੜੀਆਂ, ਤੇ ਆਂਡੇ ਸੀ ਪਹਿਲਾਂ ਪਹਿਲਾਂ ਭੰਨਤੇ ਸੀਗੇ। ਪਹਿਲਾ ਪੂਰ ਸੀ ਜਿਹੜਾ ਆ, ਹੁਣ ਯਾਨੀ ਕਿ ਇੱਕੋ ਨਿਕਲ ਆਉਣਗੇ ਉਹਦੇ। ਤੇ ਬਾਕੀ ਬਾਈ ਰੂੜੀਆਂ ਦੱਸੋ ਕਿਹੜਾ ਕਿਹੜਾ ਪਾਉਂਦਾ ਬਾਈ? ਰੂੜੀਆਂ ਪਾਇਆ ਕਰੋ। ਅਸੀਂ ਤਾਂ ਬਹੁਤ ਟਾਈਮ ਦੇ ਵਿੱਚ ਦੀ ਹਟ ਗਏ ਸੀ ਪਾਉਣੋਂ ਯਾਰ, ਫਿਰ ਥੋੜ੍ਹੀ ਪ੍ਰੋਬਲਮ ਆਉਣ ਲੱਗ ਗਈ ਸੀ ਕਬੂਤਰਾਂ ਸਾਡਿਆਂ ਨੂੰ, ਤੇ ਫਿਰ ਅਸੀਂ ਦੁਬਾਰਾ ਫੇਰ ਪਾਉਣ ਲੱਗ ਗਏ। ਪਾਇਆ ਕਰੋ ਯਾਰ, ਤਾਂ ਵਿਟਾਮਿਨ ਹੀ ਆ ਕਬੂਤਰਾਂ ਨੂੰ, ਜ਼ਰੂਰੀ ਨੇ ਪਾਉਣੀਆਂ ਰੂੜੀਆਂ ਤਾਂ। ਪੋਟਾ ਬਾਈ ਸਹੀ ਰਹਿੰਦਾ ਇਹਨਾਂ ਦਾ, ਜੇ ਰੂੜੀ ਰਾੜੀ ਪਾਈ ਜਾਈਏ ਨਾ, ਪੋਟਾ ਵਧੀਆ ਰਹਿੰਦਾ ਇਹਨਾਂ ਦਾ। ਬਾਕੀ ਕਿਸੇ ਹੋਰ ਬਾਈ ਨੂੰ ਜਾਣਕਾਰੀ ਆ ਵੀ ਬੱਚਿਆਂ ਵਾਲੇ ਕਬੂਤਰਾਂ ਨੂੰ ਕੀ ਕੀ ਪਾਈਏ ਆਪਾਂ ਨੂੰ, ਕਮੈਂਟ ਕਰਕੇ ਦੱਸਿਓ। ਨਾਲੇ ਬਾਈ ਪਤਾ ਲੱਗ ਜਾਂਦਾ ਹੋਰਾਂ ਨੂੰ। ਪਹਿਲਾਂ ਬਾਈ ਅਸੀਂ ਬਹੁਤ ਪਾਉਂਦੇ ਹੁੰਦੇ ਸੀ ਰੂੜੀਆਂ, ਹੁਣ ਥੋੜ੍ਹਾ ਘੱਟ ਗਏ ਸੀਗੇ। ਫੇਰ ਹੁਣ ਕਹਿ ਕੇ ਵੱਡੇ ਬਾਈ ਨੂੰ ਫੇਰ ਪਾਉਣ ਲਾਇਆ। ਬਾਕੀ ਹੁਣ ਨਜ਼ਾਰੇ ਆ ਯਾਰ ਕਬੂਤਰਾਂ ਦੇ, ਵੱਡੇ ਖੁੱਡੇ 'ਚ ਹੈ ਤਾਂ ਬਾਈ ਨਜ਼ਾਰੇ ਨੇ। ਉਡਾਈ ਉਡੂਰੀ ਵਧੀਆ ਖੁੱਲ੍ਹੇ ਮਾਰੀ ਜਾਂਦੇ ਨੇਗੇ, ਵਧੀਆ ਉਡਾਰੀਆਂ ਉਡੂਰੀਆਂ ਮਾਰ ਲੈਂਦੇ ਨੇ। ਹਵਾ ਹਵਾ ਵਧੀਆ ਲੱਗਦੀ ਰਹਿੰਦੀ ਆ। ਤੇ ਰੂੜੀ ਥੋੜ੍ਹੀ ਹੋਰ ਪਾਵਾਂਗੇ, ਕੱਲ੍ਹ ਨੂੰ ਕੁੱਟਾਂਗੇ ਹੋਰ। ਇਹ ਚੁੱਕ ਲਈ ਇਹਨਾਂ ਨੇ, ਕੱਲ੍ਹ ਨੂੰ ਨਵੀਂ ਰੂੜੀ ਹੋਰ ਪਾਵਾਂਗੇ। ਹੁਣ ਧਰਾਂਗੇ ਬਾਈ ਅਖਬਾਰ ਆਪਾਂ ਟੋਕਰੀਆਂ 'ਚ। ਬਾਈ ਦਾ ਅੱਗੇ ਦਾ ਕਮੈਂਟ ਆਇਆ ਸੀ ਨਾ, ਕਹਿੰਦਾ ਅਖਬਾਰ ਧਰੀਂ ਬਾਈ ਟੋਕਰੀ ਮਿੱਟੀ ਪਾ ਦੀਂ, ਹੁਣ ਧਰਾਂਗੇ ਬਾਈ।
ਹੋਰ ਬਾਈ ਕਿਸੇ ਕੋਲ ਜਾਣਕਾਰੀ ਹੋਵੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਕੀ ਕਰੀਏ ਖੁੱਡਿਆਂ 'ਚ ਆਪਾਂ, ਕਿਹੜੀ ਚੀਜ਼ ਲਾਈਏ ਹੋਰ, ਉਹ ਦੱਸਿਓ ਆਪਾਂ ਨੂੰ। ਲਓ ਵੀ ਇੱਧਰ ਜਾਲ ਆਪਣਾ, ਉਹ ਦੂਜੇ ਖੁੱਡੇ ਆਪਣੇ, ਉਹ ਪੁਰਾਣੇ ਖੁੱਡੇ ਸੀ, ਉਹ ਢਾਹ ਤੇ ਸੀਗੇ, ਉੱਧਰ ਸੀ ਬਾਕੀ। ਲਓ ਵੀ ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ 'ਚ ਗੋਰੇ ਵਜੀਦਕੇ ਦੇ ਕਬੂਤਰ ਦਿਖਾਵਾਂਗੇ। ਇਹ ਗੱਗੀ ਵਜੀਦਕੇ ਦੇ ਕਬੂਤਰ ਨੇ, ਹੈ ਤਾਂ ਸਾਰੇ ਇਕੱਠੇ ਨੇ, ਇਕੱਠੇ ਛੱਡਦੇ ਆ ਬਾਜ਼ੀਆਂ। ਆਪਾਂ ਫੇਰ ਤੁਹਾਨੂੰ ਦਿਖਾਵਾਂਗੇ ਗੋਰੇ ਦੇ, ਫੇਰ ਦਿਖਾਵਾਂਗੇ ਰਾਜੂ ਵਜੀਦਕੇ ਦੇ ਅਗਲੀ ਵੀਡੀਓ 'ਚ। ਅਤੇ ਆਪਣੀ ਵੀਡੀਓ ਨੂੰ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਕੋਈ ਜਾਣਕਾਰੀ ਹੁੰਦੀ ਹੈ, ਕੋਈ ਹੋਰ ਚੀਜ਼ ਦੇਖਣੀ ਕਰਨੀ ਹੈ ਬਾਈ, ਉਹ ਦੱਸ ਦਿਆ ਕਰੋ। ਸੋ ਸਾਰੇ ਵੀਰਾਂ ਦਾ ਧੰਨਵਾਦ ਇੰਨਾ ਪਿਆਰ ਦੇਣ ਲਈ। ਓਕੇ ਜੀ।